ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਪੰਜ ਮਰਲੇ ਵਿੱਚ ਬਣਿਆ ਹੋਇਆ। ਫਰੰਟ ਤੋਂ ਹੀ ਸਾਰੇ ਦੇਖ ਹੀ ਲਈ ਹੈ ਜੀ ਪਹਿਲਾਂ ਹੀ। ਐਂਟਰੀ ਤੇ ਇੱਕ ਸਾਈਡ ਤੇ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਲ ਨੂੰ। ਟਾਇਲ ਸਾਰੀ ਫਰਸ਼ ਤੇ ਲੱਗੀ ਹੋਈ ਹੈ, ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ। ਬਾਹਰਲੇ ਪਾਸੇ ਇੱਕ ਵਾਸ਼ਰੂਮ ਬਣਾਇਆ ਹੋਇਆ ਜੀ। ਵਾਸ਼ਰੂਮ ਵਿੱਚ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਮਾਲਕਾਂ ਨੇ ਕਿਹਾ ਜੀ ਘਰ ਨਵਾਂ ਹੀ ਬਣਿਆ ਹਜੇ, ਸਾਲ ਡੇਢ ਸਾਲ ਹੀ ਹੋਇਆ ਘਰ ਬਣਾਏ ਨੂੰ। ਘਰ ਵਿੱਚ ਸਾਰੀ ਟਾਇਲ ਵਧੀਆ ਕੁਆਲਿਟੀ ਦੀ ਲੱਗੀ ਹੋਈ ਹੈ, ਹਰ ਸਮਾਨ ਵਧੀਆ ਲੱਗਾ ਹੋਇਆ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ ਸਾਰਾ। ਆਹ ਜੀ ਲੋਬੀ ਏਰੀਆ ਬਣਿਆ ਹੋਇਆ। ਲੋਬੀ ਵਿੱਚ ਇੱਕ ਦੀਵਾਰ ਤੇ ਵਾਲਪੇਪਰ ਦਾ ਕੰਮ ਹੋਇਆ ਹੋਇਆ, ਬਾਕੀ ਸਾਰੇ ਪਾਸੇ ਪੇਂਟ ਦਾ ਕੰਮ ਹੋਇਆ ਹੈ ਜੀ। ਆਹ ਜੀ ਡਰਾਇੰਗ ਰੂਮ ਬਣਿਆ ਹੋਇਆ। ਡਰਾਇੰਗ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਘਰ ਵਿੱਚ ਟੋਟਲ ਦੋ ਕਮਰੇ ਬਣੇ ਹੋਏ ਹਨ, ਇੱਕ ਸਟੋਰ ਰੂਮ ਬਣਿਆ ਹੋਇਆ, ਇੱਕ ਓਪਨ ਕਿਚਨ ਬਣੀ ਹੋਈ ਹੈ, ਦੋ ਵਾਸ਼ਰੂਮ ਬਣੇ ਹੋਏ ਹਨ। ਇੱਕ ਵਾਸ਼ਰੂਮ ਬਾਹਰੋਂ ਬਾਹਰ ਬਣਿਆ, ਤੁਹਾਨੂੰ ਬਾਹਰ ਦਿਖਾਤਾ। ਦੂਜਾ ਵਾਸ਼ਰੂਮ ਕਮਰੇ ਨਾਲ ਅਟੈਚ ਬਣਿਆ ਹੋਇਆ ਜੀ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਹ ਜੀ ਕਿਚਨ ਬਣੀ ਹੋਈ ਹੈ, ਕਿਚਨ ਓਪਨ ਬਣੀ ਹੋਈ ਹੈ, ਇੱਕ ਸਾਈਡ ਤੇ ਵਿੰਡੋ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਬਾਕੀ ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਜੀ। ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਮਾਲਕਾਂ ਦਾ ਨੰਬਰ ਹੈ ਜੀ ਤਿਰਾਸੀ ਛੇ ਸੌ ਨੌ ਬਾਨਵੇਂ ਸੱਤ ਸੌ ਬਹੱਤਰ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਮਾਲਕਾਂ ਨੂੰ ਸਿੱਧਾ ਫੋਨ ਕਰਕੇ ਪੁੱਛ ਸਕਦੇ ਹੋ ਜੀ। ਆਹ ਜੀ ਦੂਜਾ ਰੂਮ ਬਣਿਆ ਹੋਇਆ। ਦੂਜਾ ਰੂਮ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਇਸ ਕਮਰੇ ਨਾਲ ਅਟੈਚ ਵਾਸ਼ਰੂਮ ਬਣਿਆ ਹੋਇਆ ਇੱਕ, ਤੁਹਾਨੂੰ ਵਾਸ਼ਰੂਮ ਦਿਖਾ ਦਿੰਨੇ ਆ ਜੀ। ਆਹ ਜੀ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਸਾਰੀ ਦੀਵਾਰ ਤੇ ਉੱਪਰ ਤੱਕ ਟਾਇਲ ਲੱਗੀ ਹੋਈ ਹੈ ਜੀ। ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਹੈ ਜੀ। ਘਰ ਦੀ ਡਿਮਾਂਡ ਮਾਲਕਾਂ ਨੇ ਛੱਬੀ ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਫੋਨ ਤੇ ਰੇਟ ਦੀ ਗੱਲ ਕਰ ਸਕਦੇ ਹੋ। ਐਡਰੈਸ ਵੀ ਤੁਹਾਨੂੰ ਦੱਸ ਦੇਣਾ ਜੀ ਘਰ ਦਾ। ਇਹ ਘਰ ਚੱਚੋਕੀ ਕਲੋਨੀ ਫਗਵਾੜਾ ਵਿੱਚ ਬਣਿਆ ਹੋਇਆ ਜੀ।
ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਕਮਰੇ ਦੇ ਨਾਲ ਹੀ ਇੱਕ ਸਟੋਰ ਰੂਮ ਬਣਿਆ ਹੋਇਆ। ਘਰ ਆਬਾਦੀ ਦੇ ਵਿੱਚ ਬਣਿਆ ਹੈ ਜੀ। ਗਲੀ ਕਾਫੀ ਖੁੱਲ੍ਹੀ ਡੁੱਲੀ ਹੈ, ਜਗ੍ਹਾ ਵੀ ਰਜਿਸਟਰੀ ਵਾਲੀ ਹੈ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।